ਕੀ ਤੁਸੀਂ ਸਹੀ ਖਾਣ ਦੀਆਂ ਆਦਤਾਂ ਨੂੰ ਜਾਣਦੇ ਹੋ? ਖਾਣ ਦੀਆਂ ਹੈਲਦੀ ਚੀਜ਼ਾਂ ਬਾਰੇ ਪਤਾ ਹੋਣਾ ਇੱਕ ਅਲੱਗ ਗੱਲ ਹੈ, ਪਰ ਇਸ ਨੂੰ ਸਹੀ ਵਿੱਚ ਅਲੱਗ ਕਰਨਾ ਇੱਕਦਮ ਅਲੱਗ ਹੈ। ਕੁਝ ਲੋਕ ਸਿੱਧਾ ਹੀ ਹੈਲਦੀ ਫੂਡ ਜਾਂ ਪਲਾਂਟ ਬੇਸਡ ਖਾਣਾ ਸ਼ੁਰੂ ਕਰ ਦਿੰਦੇ ਹਨ। ਹਾਲਾਂਕਿ ਧਿਆਨ ਰਹੇ ਕਿ ਇਸ ਨਾਲ ਸ਼ਾਰਟ ਟਰਮ ਵਿੱਚ ਫਾਇਦਾ ਹੋ ਸਕਦਾ ਹੈ, ਪਰ ਲੌਂਗ ਟਰਮ ਸਫਲਤਾ ਨਹੀਂ ਮਿਲੇਗੀ। Learn the skill. Healthy ਖਾਣ ਦੀ ਆਦਤ ਨੂੰ ਹੌਲੀ-ਹੌਲੀ ਬਦਲਣ ਦੀ ਜ਼ਰੂਰਤ ਹੈ, ਜਿਸ ਨਾਲ ਤੁਸੀਂ ਇੱਕ ਨਵਾਂ ਸਕਿੱਲ ਸੈੱਟ ਬਣਾਉਂਦੇ ਹੋ ਅਤੇ ਪੂਰੀ ਜ਼ਿੰਦਗੀ ਨਾਲ ਲੈ ਕੇ ਚੱਲਦੇ ਹੋ। ਜਿਵੇਂ ਕਿ ਕਿਸੇ ਮਿਊਜ਼ਿਕ ਇੰਸਟਰੂਮੈਂਟ, ਜਿਵੇਂ ਕਿ ਗਿਟਾਰ ਵਜਾਉਣਾ, ਤੁਸੀਂ ਇਸ ਨੂੰ ਇੱਕ ਹੀ ਦਿਨ ਵਿੱਚ ਨਹੀਂ ਸਿੱਖ ਸਕਦੇ। ਜਿਵੇਂ ਕਿ ਅਸੀਂ ਪਹਿਲਾਂ ਕਿਹਾ, ਇਸ ਨੂੰ ਠੀਕ ਕਰਨ ਲਈ ਮਹੀਨੇ ਜਾਂ ਸਾਲਾਂ ਦੀ ਪ੍ਰੈਕਟਿਸ ਲੱਗਦੀ ਹੈ। ਵਜ਼ਨ ਘੱਟ ਕਰਨ ਅਤੇ ਹੈਲਦੀ ਰਹਿਣ ਲਈ ਇਹ ਸ਼ਾਰਟਕੱਟ ਲੈਣਾ ਤੁਹਾਨੂੰ ਹੈਲਥੀ ਲਾਈਫਸਟਾਈਲ ਨਹੀਂ ਸਿਖਾਉਂਦਾ। ਵੇਟ ਲਾਸ ਕਰਨ ਵਾਲੀ ਡਾਈਟ ਅਤੇ ਗੋਲੀ ਲੈਣਾ ਵੈਸਾ ਹੀ ਹੈ ਜਿਵੇਂ ਤੁਹਾਡੇ ਲਈ ਕੋਈ ਹੋਰ ਗਿਟਾਰ ਵਜਾ ਰਿਹਾ ਹੈ, ਤੁਸੀਂ ਉਹ ਗਾਣਾ ਸੁਣ ਰਹੇ ਹੋ ਜੋ ਵਜਾ ਰਹੇ ਹਨ। ਇਸ ਨਾਲ ਤੁਸੀਂ ਵਜ਼ਨ ਘੱਟ ਕਰ ਲਵੋਗੇ ਅਤੇ ਕੁਝ ਸਮੇਂ ਲਈ ਹੈਲਦੀ ਹੋ ਜਾਵੋਗੇ। ਜਦੋਂ ਤੁਸੀਂ ਇਹ ਕਰ ਲਵੋਗੇ ਤਾਂ ਗਿਟਾਰ ਤੁਹਾਡੇ ਹੱਥਾਂ ਵਿੱਚ ਹੋਵੇਗਾ, ਪਰ ਤੁਹਾਨੂੰ ਇਹ ਨਹੀਂ ਪਤਾ ਹੋਵੇਗਾ ਕਿ ਤੁਸੀਂ ਇਸ ਨੂੰ ਵਜਾਉਣਾ ਕਿਵੇਂ ਹੈ। ਜੋ ਵੀ ਵਜ਼ਨ ਤੁਸੀਂ ਘਟਾਇਆ ਹੈ, ਉਸ ਤੋਂ ਵੀ ਜ਼ਿਆਦਾ ਵਧਾ ਲਵੋਗੇ। ਹੈਲਥੀ ਲਾਈਫਸਟਾਈਲ ਦੀ ਸਕਿੱਲ ਨੂੰ ਸਿੱਖੋ। ਇਹ ਤੁਹਾਨੂੰ ਲੰਬੇ ਸਮੇਂ ਤੱਕ ਹੈਲਥੀ ਰੱਖਣ ਤੋਂ ਇਲਾਵਾ ਤੁਹਾਡੇ ਜੀਨਸ 'ਤੇ ਵੀ ਗਰਵ ਮਹਿਸੂਸ ਕਰਵਾਵੇਗਾ। ਕਿਸੇ ਨੂੰ ਵੀ ਇਸ ਗੱਲ ਦਾ ਗਰਵ ਨਹੀਂ ਹੋਵੇਗਾ ਕਿ ਉਸਨੇ ਦਵਾਈਆਂ ਲੈ ਕੇ ਜਾਂ ਫਿਰ ਵੇਟ ਲਾਸ ਵਾਲੀ ਡਾਈਟ ਲੈ ਕੇ ਆਪਣਾ ਵਜ਼ਨ ਘੱਟ ਕੀਤਾ ਹੈ। ਬਹੁਤ ਸਾਰੇ ਲੋਕ ਹੈਲਦੀ ਖਾਣ ਦੇ ਬਾਰੇ ਵਿੱਚ ਇਹ ਸੋਚਦੇ ਹਨ ਕਿ ਉਹਨਾਂ ਨੂੰ ਉਹ ਖਾਣਾ ਛੱਡਣਾ ਹੋਵੇਗਾ ਜੋ ਉਹਨਾਂ ਨੂੰ ਪਸੰਦ ਹੈ। ਅਜਿਹਾ ਨਹੀਂ ਹੈ। ਹੈਲਥੀ ਖਾਣਾ ਆਪਣੇ ਆਪ ਵਿੱਚ ਸੁਧਾਰ ਕਰਨਾ, ਵਧੀਆ ਮਹਿਸੂਸ ਕਰਨਾ, ਜ਼ਿਆਦਾ ਐਨਰਜੀ ਆਉਣਾ, ਤੁਹਾਡੇ ਮੂਡ ਨੂੰ ਬੈਲੈਂਸ ਕਰਨਾ ਤੇ ਸਭ ਤੋਂ ਜ਼ਰੂਰੀ ਹੈ, ਉਸੇ ਸਮੇਂ ਹਾਰਟ ਅਟੈਕ ਅਤੇ ਕੈਂਸਰ ਤੋਂ ਬਚਾਉਂਦਾ ਹੈ। ਜਦੋਂ ਤੁਸੀਂ ਖਾਣਾ ਖਾਣ ਦਾ ਮਜ਼ਾ ਲੈ ਰਹੇ ਹੋ, ਇਹਨਾਂ ਸਾਰੇ ਮਾਮਲਿਆਂ 'ਚ ਥੋੜ੍ਹਾ ਸੈਕਰੀਫਾਈਸ ਕਰਨਾ ਜ਼ਰੂਰੀ ਹੈ। Get support. ਜੇਕਰ ਤੁਹਾਨੂੰ ਕੋਈ ਆਦਤ ਹੈ ਜੋ ਕਿਸੇ ਫੈਮਿਲੀ ਮੈਂਬਰ ਤੋਂ ਮਿਲੀ ਹੈ, ਜਿਵੇਂ ਕੁਕੀਜ਼ ਖਾਣਾ, ਸੋਡਾ ਪੀਣਾ, ਇਹਨਾਂ ਸਾਰੀਆਂ ਆਦਤਾਂ ਨੂੰ ਤੁਸੀਂ ਉਦੋਂ ਤੱਕ ਨਹੀਂ ਰੋਕ ਸਕਦੇ ਜਦੋਂ ਤੱਕ ਇਹ ਸਾਰੀਆਂ ਚੀਜ਼ਾਂ ਦਿਖਾਈ ਦਿੰਦੀਆਂ ਰਹਿਣਗੀਆਂ। ਤੁਹਾਨੂੰ ਘਰ ਦੇ ਕਿਸੇ ਹੋਰ ਮੈਂਬਰ ਦੀ ਜ਼ਰੂਰਤ ਹੁੰਦੀ ਹੈ। ਐਕਸਪਰਟਸ ਦਾ ਮੰਨਣਾ ਹੈ ਕਿ ਤੁਸੀਂ ਆਪਣਾ ਇਹ ਨਵਾਂ ਸਫ਼ਰ ਉਹਨਾਂ 5 ਕਰੀਬੀ ਦੋਸਤਾਂ ਨਾਲ ਵੰਡੋ ਅਤੇ ਉਹਨਾਂ ਦੀ ਸਪੋਰਟ ਅਤੇ ਮਦਦ ਲਵੋ। ਉਹਨਾਂ ਨੂੰ ਦੱਸੋ ਕਿ ਉਹ ਤੁਹਾਡੀ ਮਦਦ ਦੇ ਲਈ ਕੀ ਕਰ ਸਕਦੇ ਹਨ, ਜਿਵੇਂ ਕਿ ਉਹਨਾਂ ਨੂੰ ਕਹੋ ਕਿ ਕਿਰਪਾ ਕਰਕੇ ਆਪਣੀ ਖੁਦ ਦੀ ਹੈਲਥ ਲਈ ਕੁਕੀਜ਼ ਨਾ ਖਰੀਦੋ। Create a healthy environment. ਜੇਕਰ ਤੁਸੀਂ ਇਕੱਲੇ ਰਹਿੰਦੇ ਹੋ ਜਾਂ ਤੁਹਾਡਾ ਪੂਰਾ ਘਰ ਹੈਲਥੀ ਖਾਣ ਦੀ ਆਦਤ ਦੇ ਲਈ ਬਦਲ ਰਿਹਾ ਹੈ, ਤਾਂ ਤੁਹਾਡੇ ਲਈ ਘਰ ਵਿੱਚ ਇੱਕ ਹੈਲਦੀ ਇਨਵਾਇਰਮੈਂਟ ਬਣਾਉਣਾ ਸੌਖਾ ਹੋਵੇਗਾ।
ਅਨਹੈਲਦੀ ਖਾਣੇ ਤੋਂ ਦੂਰ ਰਹੋ, ਹੈਲਦੀ ਖਾਣਾ ਹੀ ਖਾਵੋ। ਬਹੁਤ ਸਾਰੇ ਲੋਕ ਇਹ ਸੱਚ ਜਾਣਦੇ ਹਨ ਕਿ ਅਨਹੈਲਦੀ ਖਾਣਾ ਉਹਨਾਂ ਦੇ ਘਰ ਵਿੱਚ ਹੋਵੇਗਾ ਜਾਂ ਫਿਰ ਜਿੱਥੇ ਉਹ ਕੰਮ ਕਰਦੇ ਹਨ ਉੱਥੇ ਕੁਕੀਜ਼ ਹੋਣਗੀਆਂ, ਡੋਨਟਸ ਹੋਣਗੇ, ਕੋਲੀਗਸ ਦਾ ਖਾਣਾ ਹੋਵੇਗਾ ਜੋ ਉਹ ਲਿਆਉਂਦੇ ਹਨ, ਫਰਿੱਜ ਵਿੱਚ ਬਚਿਆ ਹੋਇਆ ਪੀਜ਼ਾ ਹੋਵੇਗਾ, ਸਭ ਉਹਨਾਂ ਦੇ ਸਾਹਮਣੇ ਹੀ ਪਿਆ ਹੁੰਦਾ ਹੈ। ਕੋਸ਼ਿਸ਼ ਕਰੋ ਕਿ ਅਨਹੈਲਦੀ ਖਾਣਾ ਨਾ ਤਾਂ ਤੁਹਾਡੇ ਘਰ ਵਿੱਚ ਹੋਵੇ ਅਤੇ ਨਾ ਹੀ ਜਿੱਥੇ ਤੁਸੀਂ ਕੰਮ ਕਰਦੇ ਹੋ ਉੱਥੇ ਹੋਵੇ। ਅਗਰ ਅਜਿਹਾ ਹੈ ਤਾਂ ਉਹ ਸਭ ਉੱਥੇ ਰੱਖ ਦੇਵੋ ਜਿੱਥੇ ਤੁਹਾਡੀ ਨਜ਼ਰ ਨਾ ਪਵੇ। ਕਹਿੰਦੇ ਹਨ, ਜੋ ਨਜ਼ਰ ਤੋਂ ਦੂਰ ਉਹ ਦਿਮਾਗ ਤੋਂ ਦੂਰ। ਇਹ ਬਹੁਤ ਬੜਾ ਸੱਚ ਹੈ। ਇਮੈਜਿਨ ਕਰੋ ਕਿ ਕੋਈ ਸ਼ਰਾਬੀ ਹੈ ਜੋ ਫਾਈਨਲੀ ਹੁਣ ਸਭ ਛੱਡ ਚੁੱਕਿਆ ਹੈ ਅਤੇ ਘਰ ਜਾ ਕੇ ਟੇਬਲ ਅਤੇ ਰੈਫਰੀਜਰੇਟਰ ਵਿੱਚ ਸ਼ਰਾਬ ਰੱਖਦਾ ਹੈ, ਤਾਂ ਉਸਦੇ ਲਈ ਸ਼ਰਾਬ ਦਾ ਛੱਡਣਾ ਮੁਸ਼ਕਲ ਹੋਵੇਗਾ। ਇਸ ਤੋਂ ਬਿਹਤਰ ਹੈ ਕਿ ਉਹ ਉੱਥੇ ਨਾ ਹੋਵੇ। Prepare your own meals. ਤੁਸੀਂ ਆਪਣੇ ਲਈ ਖੁਦ ਖਾਣਾ ਬਣਾ ਸਕਦੇ ਹੋ। ਜੇਕਰ ਤੁਸੀਂ ਆਪਣੇ ਲਈ ਖਾਣਾ ਬਣਾਉਂਦੇ ਹੋ ਤਾਂ ਇਹ ਤੁਹਾਡੇ ਲਈ ਇੱਕ ਨਵਾਂ ਸਫ਼ਰ ਹੋਵੇਗਾ। ਤੁਸੀਂ ਉਸ ਖਾਣੇ ਦੀ ਲਿਸਟ ਬਣਾ ਸਕਦੇ ਹੋ ਜੋ ਤੁਸੀਂ ਆਪਣੇ ਆਉਣ ਵਾਲੇ ਹਫ਼ਤੇ ਵਿੱਚ ਖਾਣ ਵਾਲੇ ਹੋ। Simplify but don't eat boring food. ਇਹ ਬੈਲੈਂਸ ਕਰਨਾ ਮੁਸ਼ਕਲ ਹੈ। ਜੇਕਰ ਤੁਹਾਡੇ ਕੋਲ ਕੰਪਲੈਕਸ ਮੀਲ ਬਣਾਉਣ ਦਾ ਸਮਾਂ ਹੈ ਤਾਂ ਬਣਾ ਸਕਦੇ ਹੋ, ਪਰ ਸਾਡੇ ਵਿੱਚੋਂ ਬਹੁਤ ਲੋਕਾਂ ਨੂੰ ਸਿੰਪਲ ਖਾਣਾ ਬਣਾਉਣ 'ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਨਾਲ ਹੀ ਜੇਕਰ ਤੁਸੀਂ ਹਰ ਸਮੇਂ ਇੱਕੋ ਜਿਹਾ ਖਾਣਾ ਬਣਾਉਂਦੇ ਹੋ ਤਾਂ ਤੁਸੀਂ ਉਸ ਤੋਂ ਬੋਰ ਹੋ ਜਾਵੋਗੇ ਅਤੇ ਜ਼ਿਆਦਾ ਹੈਲਦੀ ਆਪਸ਼ਨਸ ਨੂੰ ਛੱਡ ਦੇਵੋਗੇ। ਅਜਿਹਾ ਨਾ ਹੋਣ ਦੇਵੋ। ਸਿੰਪਲ ਅਤੇ ਮਜ਼ੇਦਾਰ ਖਾਣਾ ਬਣਾਓ। ਖਾਣੇ ਦਾ ਪਲਾਨ ਬਣਾਉਣ 'ਤੇ ਕੜੀ ਮਿਹਨਤ ਕਰੋ। Say I don't instead of I can't. ਜੇਕਰ ਤੁਸੀਂ ਅਨਹੈਲਦੀ ਖਾਣਾ ਖਾਂਦੇ ਹੋ ਅਤੇ ਸੋਚਦੇ ਹੋ ਕਿ ਮੈਂ ਇਹ ਨਹੀਂ ਖਾ ਸਕਦਾ, ਤਾਂ ਤੁਸੀਂ ਇਹ ਮੰਨਦੇ ਹੋ ਕਿ ਤੁਸੀਂ ਇਹ ਖਾਣਾ ਖਾਣਾ ਚਾਹੁੰਦੇ ਹੋ, ਪਰ ਤੁਹਾਨੂੰ ਆਪਣੀ ਡਾਈਟ 'ਤੇ ਟਿਕੇ ਰਹਿਣਾ ਹੋਵੇਗਾ। ਪਰ ਅਜਿਹਾ ਸੋਚਣ ਨਾਲ ਤੁਸੀਂ ਫੇਲ ਹੋ ਜਾਵੋਗੇ। ਤੁਹਾਨੂੰ ਆਪਣੇ ਮਾਈਂਡ ਅਜਿਹਾ ਬਣਾਉਣਾ ਹੋਵੇਗਾ ਕਿ ਅਨਹੈਲਦੀ ਖਾਣਾ ਖਾਣ ਨਾਲ ਮੈਨੂੰ ਨੁਕਸਾਨ ਹੋਵੇਗਾ ਤੇ ਉਹ ਸਾਰੀਆਂ ਪ੍ਰੋਬਲਮਸ ਹੋਣਗੀਆਂ ਜਿਨ੍ਹਾਂ ਤੋਂ ਮੈਂ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਅਜਿਹਾ ਮਾਈਂਡਸੈਟ ਰੱਖਣ ਨਾਲ ਤੁਸੀਂ ਸਫਲ ਹੋਵੋਗੇ। Forget calorie counting. ਜੇਕਰ ਤੁਸੀਂ ਪੂਰੀ ਤਰ੍ਹਾਂ ਨਾਲ ਪਲਾਂਟ ਬੇਸਡ ਖਾਣਾ ਖਾਂਦੇ ਹੋ ਤਾਂ ਤੁਹਾਨੂੰ ਸੱਚ ਵਿੱਚ ਕੈਲੋਰੀਜ਼ ਗਿਣਨ ਦੀ ਜ਼ਰੂਰਤ ਨਹੀਂ ਪਵੇਗੀ। ਮੀਟ, ਅੰਡੇ, ਡਾਇਰੀ ਪ੍ਰੋਡਕਟ, ਸੀ ਫੂਡ, ਆਇਲ ਅਤੇ ਸ਼ੂਗਰ, ਇਹਨਾਂ ਸਭ ਚੀਜ਼ਾਂ ਵਿੱਚ ਜ਼ਿਆਦਾ ਕੈਲੋਰੀਜ਼ ਹੁੰਦੀਆਂ ਹਨ ਜੋ ਤੁਸੀਂ ਜ਼ਿਆਦਾ ਖਾ ਸਕਦੇ ਹੋ। ਜਦੋਂ ਤੁਸੀਂ ਫਲ ਅਤੇ ਸਬਜ਼ੀਆਂ ਖਾ ਰਹੇ ਹੁੰਦੇ ਹੋ ਤਾਂ ਇਹਨਾਂ ਵਿੱਚ ਘੱਟ ਕੈਲੋਰੀਜ਼ ਅਤੇ ਜ਼ਿਆਦਾ ਫਾਈਬਰ ਦੀ ਵਜ੍ਹਾ ਕਰਕੇ ਜ਼ਿਆਦਾ ਨਹੀਂ ਖਾ ਪਾਉਂਦੇ। ਜਦੋਂ ਤੱਕ ਤੁਸੀਂ ਜ਼ਿਆਦਾ ਖਾਣਾ ਖਾਣ, ਜਿਵੇਂ ਕਿ ਇੱਕ ਦਿਨ ਵਿੱਚ 20 ਸੇਬ ਖਾਣਾ ਅਤੇ ਓਟਮੀਲ ਦੀਆਂ 5 ਕਟੋਰੀਆਂ ਖਾਣ ਦੀ ਕੋਸ਼ਿਸ਼ ਨਹੀਂ ਕਰਦੇ ਹੋ, ਉਦੋਂ ਤੱਕ ਤੁਹਾਨੂੰ ਪਲਾਂਟ ਬੇਸਡ ਦੀ ਕੈਲੋਰੀਜ਼ ਗਿਣਨ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਜੰਕ ਜਾਂ ਜ਼ਿਆਦਾ ਕੈਲੋਰੀਜ਼ ਵਾਲਾ ਖਾਣਾ ਖਾਂਦੇ ਹੋ ਤਾਂ ਵਜ਼ਨ ਘੱਟ ਕਰਨ ਦਾ ਇੱਕ ਹੀ ਤਰੀਕਾ ਹੈ ਕਿ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕਿੰਨੀਆਂ ਕੈਲੋਰੀਜ਼ ਖਾਂਦੇ ਹੋ।
Read labels. Labels ਤੁਹਾਡੀਆਂ ਅੱਖਾਂ ਖੋਲ੍ਹ ਸਕਦਾ ਹੈ ਕਿ ਤੁਸੀਂ ਕੀ ਖਾ ਰਹੇ ਹੋ। ਤੁਸੀਂ ਇਹ ਦੇਖਦੇ ਹੋ ਕਿ ਸਭ ਚੀਜ਼ਾਂ ਵਿੱਚ ਸ਼ੂਗਰ ਨੂੰ ਕਿੰਨੀ ਫਾਰਮ ਵਿੱਚ ਜੋੜਿਆ ਗਿਆ ਹੈ, ਖਾਣੇ ਵਿੱਚ ਕਿੰਨਾ ਜ਼ਿਆਦਾ ਤੇਲ ਪਾਇਆ ਗਿਆ ਹੈ। ਇਹਨਾਂ ਸਭ ਨਾਲ ਬਹੁਤ ਸਾਰੀ ਕੈਲੋਰੀਜ਼ ਵੱਧਦੀਆਂ ਹਨ, ਜਿਸ ਤੋਂ ਬਚਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਦੇ ਖਾਣੇ ਵਿੱਚ ਜੋ ਵੀ ਅਜੀਬ ਚੀਜ਼ ਹੁੰਦੀ ਹੈ, ਉਸ ਨੂੰ ਦੇਖੋ, ਕਿਉਂਕਿ ਕੋਈ ਨਹੀਂ ਜਾਣਦਾ ਕਿ ਇਸ ਤੋਂ ਤੁਹਾਡੀ ਹੈਲਥ 'ਤੇ ਕੀ ਅਸਰ ਪਵੇਗਾ। Eat to live, don't live to eat. ਖਾਣਾ ਸਾਡੇ ਕਲਚਰ ਦਾ ਇੱਕ ਵੱਡਾ ਹਿੱਸਾ ਬਣ ਚੁੱਕਿਆ ਹੈ ਅਤੇ ਬਹੁਤ ਸਾਰੇ ਲੋਕ ਖਾਣੇ 'ਤੇ ਜ਼ਿਆਦਾ ਧਿਆਨ ਦਿੰਦੇ ਹਨ। ਅਸੀਂ ਖੁਦ ਨੂੰ ਐਨਰਜੀ ਅਤੇ ਨਿਊਟ੍ਰੀਸ਼ਨ ਦੇਣ ਲਈ ਖਾਣਾ ਖਾਂਦੇ ਹਾਂ ਅਤੇ ਇਸ ਨਾਲ ਸਾਡਾ ਸਰੀਰ ਠੀਕ ਢੰਗ ਨਾਲ ਕੰਮ ਕਰਦਾ ਹੈ। ਜਦੋਂ ਤੁਸੀਂ ਖਾਣੇ ਦੇ ਲਈ ਜਿਉਂਦੇ ਹੋ ਤਾਂ ਸਾਰਾ ਧਿਆਨ ਖਾਣੇ 'ਤੇ ਹੁੰਦਾ ਹੈ, ਨਾ ਕਿ ਬਾਕੀ ਜ਼ਰੂਰੀ ਚੀਜ਼ਾਂ 'ਤੇ। ਖਾਣੇ ਨੂੰ ਆਪਣੀ ਐਨਰਜੀ ਅਤੇ ਦਵਾਈ ਬਣਨ ਦੇਵੋ, ਨਾ ਕਿ ਇਸ ਨੂੰ ਆਪਣੀ ਪੂਰੀ ਜ਼ਿੰਦਗੀ ਬਣਾਓ, ਜੋ ਤੁਹਾਨੂੰ ਬੁਰੀ ਸਿਹਤ ਦੇ ਰਾਹ 'ਤੇ ਲੈ ਜਾਵੇਗਾ। Realize you are eating real food. ਜਦੋਂ ਤੁਸੀਂ ਹੈਲਦੀ ਖਾਣਾ ਖਾਂਦੇ ਹੋ ਤਾਂ ਉਹ ਸਹੀ ਖਾਣਾ ਹੁੰਦਾ ਹੈ, ਨਾ ਕਿ ਅਨਨੈਚੁਰਲ ਅਤੇ ਪ੍ਰੋਸੈਸਡ ਖਾਣਾ। ਇਹ ਬਹੁਤ ਸ਼ਕਤੀਸ਼ਾਲੀ ਸੱਚ ਹੈ। ਸਾਡੇ ਪੂਰਵਜਾਂ ਨੇ ਆਪਣੇ ਮੈਟਾਬੋਲਿਜ਼ਮ ਅਤੇ ਡਾਈਜੈਸ਼ਨ ਨੂੰ ਕੂਕੀਜ਼, ਆਈਸਕ੍ਰੀਮ, ਆਇਲ ਅਤੇ ਸ਼ੂਗਰ ਨੂੰ ਪਚਾਉਣ ਲਈ ਬਿਹਤਰ ਨਹੀਂ ਬਣਾਇਆ ਸੀ। ਇਹ ਨੈਚੁਰਲ ਨਹੀਂ ਹੈ। ਸਾਡੇ ਪੂਰਵਜਾਂ ਲਈ ਸਬਜ਼ੀਆਂ, ਫਲ, ਬੀਨਸ ਵਰਗੀਆਂ ਚੀਜ਼ਾਂ ਉਹਨਾਂ ਦਾ ਖਾਣਾ ਹੁੰਦਾ ਸੀ। ਇਸ ਲਈ ਸਾਨੂੰ ਉਹੀ ਕਨਸੈਪਟ ਫੋਲੋ ਕਰਨਾ ਚਾਹੀਦਾ ਹੈ। Share your journey. Support system ਦਾ ਮਿਲਣਾ ਅਜਿਹਾ ਹੈ ਜਿਵੇਂ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ ਕਿ ਤੁਸੀਂ ਆਪਣੇ ਹੈਲਦੀ ਸਫ਼ਰ ਨੂੰ ਦੂਜੇ ਇਨਸਾਨ ਨਾਲ ਸ਼ੇਅਰ ਕਰ ਰਹੇ ਹੋ ਜੋ ਤੁਹਾਡੇ ਕਰੀਬ ਹੈ। ਇੱਕ ਦੂਜੇ ਨਾਲ ਆਈਡੀਆਜ਼ ਸ਼ੇਅਰ ਕਰੋ, ਇਕੱਠੇ ਐਕਸਰਸਾਈਜ਼ ਕਰੋ, ਹੈਲਦੀ ਖਾਣਾ ਬਣਾਓ ਜੋ ਤੁਹਾਨੂੰ ਸਫਲਤਾ ਦੇ ਵੱਲ ਲੈ ਜਾਵੇ। Think about how you feel after eating. ਕਦੇ ਤੁਹਾਨੂੰ ਫੈਟੀ ਮੀਲ ਖਾਣ ਦੇ 1-2 ਘੰਟੇ ਬਾਅਦ ਥਕਾਨ ਮਹਿਸੂਸ ਹੋਈ ਹੈ? ਅਤੇ ਹੁਣ ਤੁਸੀਂ ਹਰ ਰੋਜ਼ ਪਲਾਂਟ ਬੇਸਡ ਡਾਈਟ ਖਾਵੋ ਅਤੇ ਦੇਖੋ ਕਿ ਕਿਵੇਂ ਦਾ ਮਹਿਸੂਸ ਹੁੰਦਾ ਹੈ। ਤੁਸੀਂ ਆਪਣੇ ਅੰਦਰ ਅਜੇ ਵੀ ਐਨਰਜੀ ਲੈਵਲ ਨੂੰ ਮਹਿਸੂਸ ਕਰੋਗੇ। ਜਦੋਂ ਤੁਸੀਂ ਨੋਟਿਸ ਕਰੋਗੇ ਕਿ ਪੂਰੇ ਦਿਨ ਤੁਹਾਡੀ ਐਨਰਜੀ ਹਾਈ ਰਹੇਗੀ ਅਤੇ ਇਸ ਵਰਤਾਵ ਨਾਲ ਤੁਸੀਂ ਖੁਸ਼ ਰਹੋਗੇ। ਧਿਆਨ ਰਹੇ, ਤੁਹਾਡਾ ਹੈਲਦੀ ਫੂਡ ਤੁਹਾਡੀ ਹੈਲਦੀ ਲਾਈਫ ਦਾ ਸੀਕ੍ਰੇਟ ਹੈ। ਧੰਨਵਾਦ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।